ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਅੱਜ ਆਪਾਂ ਗੱਲ ਕਰਾਂਗੇ ਜੀ ਜਰਮਨ ਦੇ ਵਿੱਚ ਲੀਗਲ ਹੋਈ ਭੰਗ ਬਾਰੇ। ਜਿਹੜੇ ਮੇਰੇ ਭੈਣ ਭਰਾ ਯੂਰਪ 'ਚ ਰਹਿ ਰਹੇ ਨੇ ਜਾਂ ਯੂਰਪ 'ਚ ਆਉਣਾ ਚਾਹੁੰਦੇ ਨੇ ਜਾਂ ਜਿਹਨਾਂ ਕੋਲੇ ਲਾਇਸੈਂਸ ਹੈਗਾ, ਉਹਨਾਂ ਵਾਸਤੇ ਇਹ ਬੜੇ ਕੰਮ ਦੀ ਗੱਲ ਹੈ। ਸਾਰੇ ਲੋਕਾਂ ਨੂੰ ਬੜੀ ਖੁਸ਼ੀ ਕੀਤੀ ਆ ਵੀ ਹਾਂਜੀ, ਜਰਮਨ 'ਚ ਭੰਗ ਲੀਗਲ ਹੋ ਗਈ ਆ, ਤੁਸੀਂ ਆਪਣੇ ਘਰ ਦੇ ਵਿੱਚ ਤਿੰਨ ਪੌਦੇ ਤੱਕ ਜਿਹੜੇ ਭੰਗ ਦੇ ਨੇ ਉਹ ਉਗਾ ਸਕਦੇ। ਪਹਿਲਾਂ ਜਦੋਂ ਭੰਗ ਲੀਗਲ ਨਹੀਂ ਸੀਗੀ, ਉਦੋਂ ਜਰਮਨ ਦੇ ਵਿੱਚ ਇੰਨਾ ਜ਼ਿਆਦਾ ਕੰਟਰੋਲਾ ਨਹੀਂ ਹੁੰਦਾ ਸੀਗਾ। ਬਹੁਤ ਸਾਰੇ ਭੈਣ ਭਰਾ ਨੇ ਮੇਰੇ ਜਿਹੜੇ ਫੀਮ ਵੀ ਖਾਂਦੇ ਨੇ, ਡੋਡੇ ਵੀ ਖਾਂਦੇ ਨੇ ਤੇ ਵੀਡੀਓ ਵੀ ਪਾਉਂਦੇ ਨੇ, ਜਾਂ ਜਿਹੜੇ ਕਿਸੇ ਹੋਰ ਵੀ ਯੂਰਪੀਅਨ ਕੰਟਰੀ ਤੋਂ ਜਰਮਨ ਦੇ ਵਿੱਚ ਆ ਕੇ ਡਰਾਈਵਰੀ ਕਰਦੇ ਨੇ। ਹੁਣ ਇਹਨਾਂ ਨੇ ਕਾਫੀ ਜ਼ਿਆਦਾ ਸਖਤਾਈ ਕੀਤੀ ਹੋਈ ਆ। ਜੇ ਮੰਨ ਲਓ ਹੁਣ ਮੈਂ ਆਪ ਚਾਰ ਪੰਜ ਵਾਰੀ ਚੈੱਕ ਹੋ ਚੁੱਕਿਆ ਇਹਦੇ ਬਾਰੇ। ਜਦੋਂ ਵੀ ਕਿਤੇ ਦੁਪਹਿਰ ਦੀ ਸ਼ਿਫਟ ਹੁੰਦੀ ਆ ਜਾਂ ਸ਼ਾਮ ਦੀ ਸ਼ਿਫਟ ਹੁੰਦੀ ਆ, ਰਾਤ ਨੂੰ ਗਿਆਰਾਂ ਬਾਰਾਂ ਵਜੇ ਆਪਾਂ ਛੁੱਟੀ ਕਰਕੇ ਘਰ ਵਾਪਸ ਆਉਂਦੇ ਆ, ਤੁਹਾਨੂੰ ਬੜੀ ਜਗ੍ਹਾ ਤੇ ਇਹਨਾਂ ਦਾ ਕੰਟਰੋਲਾ ਹੁੰਦਾ ਜਿਹੜਾ ਦਿਖ ਸਕਦਾ ਜਾਂ ਮਿਲ ਸਕਦਾ ਜਾਂ ਤੁਹਾਨੂੰ ਇਹ ਚੈੱਕ ਕਰ ਸਕਦੇ ਨੇ। ਸੇਮ ਸੇਮ ਪ੍ਰੋਸੈਸ ਹੋਇਆ ਮੇਰੇ ਯਾਰ ਦੋਸਤ ਨਾਲ, ਸਾਡੇ ਨਾਲ ਕੰਮ ਕਰਦਾ ਕੰਪਨੀ ਦੇ ਵਿੱਚ। ਛੁੱਟੀ ਕੀਤੀ ਆ, ਛੁੱਟੀ ਤੋਂ ਬਾਅਦ ਘਰ ਆਉਂਦੇ ਹੋਏ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਚੈੱਕ ਕੀਤਾ ਕਿਉਂਕਿ ਉਹ ਭੰਗ ਪੀਂਦਾ ਸੀਗਾ। ਪਹਿਲਾਂ ਇੰਨਾ ਜ਼ਿਆਦਾ ਸਖਤਾਈ ਨਹੀਂ ਹੁੰਦੀ ਸੀ, ਜਾਂ ਜਿਹੜੇ ਨੇ ਫੀਮ ਫੂਮ ਖਾਧੀ ਹੁੰਦੀ ਆ, ਡੋਡੇ ਖਾਧੇ ਹੁੰਦੇ, ਕੋਈ ਪੁੱਛਦਾ ਨਹੀਂ ਸੀਗਾ ਪਹਿਲਾਂ ਤੇ ਐਡਾ ਕੋਈ ਕੰਟਰੋਲ ਨਹੀਂ ਸੀਗਾ ਜਰਮਨ ਦੇ ਵਿੱਚ। ਜਿੱਦਣ ਦੀ ਲੀਗਲ ਹੋਈ ਆ, ਉਦਣ ਦਾ ਕੰਟਰੋਲ ਇਹਨਾਂ ਨੇ ਵਧਾਤਾ ਥੋੜਾ ਜਿਹਾ। ਤਾਂ ਭੈਣ ਭਰਾ ਮੇਰੇ ਸਾਰੇ ਧਿਆਨ ਰੱਖਣ ਇਸ ਗੱਲ ਦਾ, ਕਿਉਂਕਿ ਆਪਾਂ ਉਹੀ ਵੀਡੀਓ ਬਣਾਉਣੀ ਜਿਹੜੀ ਆਪਣੇ ਇਰਦ ਗਿਰਦ ਕੋਈ ਚੀਜ਼ ਹੁੰਦੀ ਆ, ਉਹ ਤੋਂ ਬਿਨਾਂ ਤਾਂ ਕੋਈ ਆਪਾਂ ਨੂੰ ਇਦਾਂ ਦਾ ਖਿਆਲ ਵੀ ਨਹੀਂ ਆਉਂਦਾ ਵੀਡੀਓ ਬਣਾਉਣ ਦਾ। ਚਲੋ ਆਪਾਂ ਗੱਲ ਕਰਦੇ ਹਾਂ ਜੀ, ਮੁੰਡਾ ਚੈੱਕ ਹੋਇਆ, ਮੁੰਡੇ ਨੂੰ ਉਹਨਾਂ ਨੇ ਪੁੱਛਿਆ ਵੀ ਸਾਈਡ ਤੇ ਲਾਓ ਜੀ ਗੱਡੀ, ਜਿਹੜੀ ਇਹ ਪੈਨਸਲ ਜੀ ਘੁਮਾ ਕੇ ਦੇਖਦੇ ਨੇ ਉਹਦੇ ਵਾਲੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਨ੍ਹਾਂ ਜਿਹੜੇ ਇਹਨਾਂ ਕੋਲੇ ਲਾਇਸੈਂਸ ਹੈਗਾ ਜਰਮਨ ਦੇ ਵਿੱਚ। ਉਹਨੂੰ ਚੈੱਕ ਕੀਤਾ, ਚੈੱਕ ਕਰਨ ਤੋਂ ਬਾਅਦ ਉਹਨੂੰ ਕਿਹਾ ਵੀ ਤੁਸੀਂ ਸਾਈਡ ਤੇ ਆ ਕੇ, ਗਲਾਸ ਦਿੱਤਾ ਉਹਨੂੰ, ਪਲਾਸਟਿਕ ਵਾਲਾ ਡਿਸਪੋਜ਼ਲ ਗਲਾਸ ਦੇ ਕੇ ਉਹਨੂੰ ਕਿਹਾ ਵੀ ਸਾਨੂੰ ਜਿਹੜਾ ਆਪਣਾ ਯੂਰੀਨ ਆ ਤੁਸੀਂ ਪਿਸ਼ਾਬ ਕਰਕੇ ਇਹਦੇ ਵਿੱਚ ਦਿਓ, ਅਸੀਂ ਚੈੱਕ ਕਰਨਾ। ਤੇ ਬਹੁਤ ਸਾਰੇ ਹੁਣ ਆਪਣੇ ਮੈਨੂੰ ਪਤਾ ਇਹਦੇ ਤੇ ਬਹੁਤ ਸਾਰੇ ਵਿਦਵਾਨ ਬੈਠੇ ਹੁੰਦੇ ਨੇ ਕਮੈਂਟ ਕਰਨ ਵਾਲੇ, ਜਿਵੇਂ ਪਹਿਲਾਂ ਇੱਕ ਨੇ ਕੀਤਾ ਸੀ ਵੀਡੀਓ ਤੁਹਾਨੂੰ ਦੱਸਿਆ, ਵਿਦਵਾਨ ਬਹੁਤ ਸਾਰੇ ਹੁੰਦੇ ਨੇ, ਉਹਨੇ ਵੀ ਉਹੀ ਚੀਜ਼ ਵਰਤੀ ਵਿਦਵਾਨਾਂ ਵਾਲੀ ਵੀ Ich muss das nicht machen। ਇਹਦਾ ਮਤਲਬ ਵੀ ਮੈਨੂੰ ਜ਼ਰੂਰੀ ਨਹੀਂ ਹੈਗਾ ਵੀ ਮੈਂ ਜਿਹੜਾ ਤੁਸੀਂ ਕੁਝ ਕਹੋ ਵੀ ਉਹ ਕਰਾਂ। ਤੁਸੀਂ ਇਹਦੇ ਵਾਸਤੇ ਉਹਨਾਂ ਨੂੰ ਨਹੀਂ ਕਹਿ ਸਕਦੇ ਹੋ। ਉਹੀ ਉਹਨੇ ਕੀਤਾ ਵੀ ਮੈਂ ਇਹ ਚੀਜ਼ ਨਹੀਂ ਕਰਨੀ ਹੈਗੀ। ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਵੀ ਠੀਕ ਹੈ ਵੀ ਤੁਸੀਂ ਜਾ ਸਕਦੇ ਹੋ, ਜੋ ਵੀ ਉਹਨਾਂ ਨੇ ਕੰਟਰੋਲ ਕਰਨਾ ਸੀਗਾ ਕਰਕੇ ਉਹਨੂੰ ਭੇਜਤਾ। ਬਟ ਇੱਕ ਦਿਨ ਛੱਡ ਕੇ ਦੂਜੇ ਦਿਨ ਉਹਨੂੰ ਘਰੇ ਚਿੱਠੀ ਮਿਲਦੀ ਆ ਪੁਲਿਸ ਵਾਲਿਆਂ ਦੀ ਵੀ ਠੀਕ ਹੈ ਜੀ, ਆਹ ਤੁਹਾਡੀ ਹਸਪਤਾਲ ਦੀ ਅਪਾਇੰਟਮੈਂਟ ਆ, ਇੰਨੇ ਵੱਜ ਕੇ ਇੰਨੇ ਮਿੰਟ ਤੁਸੀਂ ਹਸਪੀਟਲ 'ਚ ਜਾਣਾ ਹੈ, ਵੀ ਉੱਥੇ ਹਸਪਤਾਲ ਦੇ ਵਿੱਚ ਜਾ ਕੇ ਤੁਸੀਂ ਆਪਣਾ ਬਲੱਡ ਆ ਜਿਹੜਾ ਦੇ ਕੇ ਆਉਣਾ। ਉਹ muss ਹੈ, muss ਦਾ ਮਤਲਬ ਉਹ ਜ਼ਰੂਰੀ ਹੈ, ਉਹ ਤੁਹਾਨੂੰ ਕਰਨਾ ਪੈਣਾ ਹੈ, ਜੇ ਤੁਸੀਂ ਜੋ ਮਰਜ਼ੀ ਕਰੋ ਚਾਹੇ ਨਾ ਕਰੋ। ਜੇ ਕੋਈ ਹੋਰ ਕਿਸੇ ਕੰਟਰੀ ਤੋਂ ਬੰਦਾ ਇੱਥੇ ਗੱਡੀ ਫਾਰਨ ਕਰ ਰਿਹਾ, ਚਲਾ ਰਿਹਾ ਗੱਡੀ ਨੂੰ, ਤੇ ਹੋ ਸਕਦਾ ਪੁਲਿਸ ਵਾਲੇ ਉਹਨੂੰ ਉਦੋਂ ਹੀ ਉੱਥੇ ਹਸਪੀਟਲ ਦੇ ਵਿੱਚ ਲੈ ਜਾਣ ਬਲੱਡ ਲੈਣ ਵਾਸਤੇ, ਤੇ ਉਹ ਜ਼ਰੂਰੀ ਆ, ਉਹ ਤੁਹਾਨੂੰ ਕਰਨਾ ਪੈਂਦਾ।
ਬਲੱਡ ਦੇ ਵਿੱਚ ਨਸ਼ਾ ਆਇਆ। ਕਈ ਭੈਣ ਭਰਾ ਮੇਰੇ ਕਹਿੰਦੇ ਨੇ, ਨਹੀਂ ਜੀ, ਫੀਮ ਦਾ ਤਾਂ ਨਸ਼ਾ ਹੀ ਨਹੀਂ ਆਉਂਦਾ ਹੈਗਾ, ਇਹ ਪਤਾ ਲੱਗ ਜਾਂਦਾ ਕੁਛ ਨਸ਼ਾ ਕੀਤਾ ਹੋਇਆ, ਇਹ ਨਹੀਂ ਪਤਾ ਲੱਗਦਾ ਵੀ ਫੀਮ ਖਾਧੀ ਆ। ਜਿਹੜੇ ਜਿਹੜੇ ਜਿਹੜੀ ਤੁਸੀਂ ਕੰਟਰੀ 'ਚ ਰਹਿ ਰਹੇ ਹੋ, ਜਿਹੜੇ ਬੰਦੇ ਨੂੰ ਕਿਤੋਂ ਵੀ ਲੱਭ ਸਕਦੇ ਨੇ, ਫੜ ਸਕਦੇ ਨੇ, ਕੁਝ ਵੀ ਕਰ ਸਕਦੇ ਨੇ, ਤੁਸੀਂ ਮੈਨੂੰ ਨਹੀਂ ਲੱਗਦਾ ਵੀ ਆਪਣੇ ਲੋਕ, ਮੈਂ ਸਮਝ ਨਹੀਂ ਸਕਦਾ ਵੀ ਕੀ ਸੋਚਦੇ ਨੇ ਉਹਦੇ ਬਾਰੇ। ਤੇ ਉਹ ਬੰਦੇ ਦਾ ਉਹਨਾਂ ਨੇ ਚਲੋ ਜੀ ਲਾਇਸੈਂਸ ਰੱਖ ਲਿਆ। ਫਿਰੋਸ਼ਨ ਆਸਟ੍ਰੇਲੀਆ ਵਾਲਿਆਂ ਨੇ ਤੁਹਾਨੂੰ ਚਿੱਠੀ ਪਾਈ ਆ ਲਾਇਸੈਂਸ ਵਾਲਿਆਂ ਨੇ ਵੀ ਸਾਨੂੰ ਆਪਣਾ ਜਿਹੜਾ ਲਾਇਸੈਂਸ ਆ ਤੂੰ ਉਰੇ ਆ ਕੇ ਜਮ੍ਹਾਂ ਕਰਾ ਜਾ। ਬਕਾਇਦਾ ਮੈਂ ਵੀ ਉਹਦੇ ਨਾਲ ਗਿਆ ਸੀਗਾ ਉੱਥੇ, ਅਸੀਂ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਕਿਹਾ ਵੀ ਜਿਹੜਾ ਇਹ ਕੇਸ ਆ ਅੱਗੇ ਕੋਰਟ ਦੇ ਵਿੱਚ ਭੇਜ ਦਿੱਤਾ ਗਿਆ, ਅਮਗ੍ਰਿਸ਼ ਸਟੁੱਟਗਾਰਟ 'ਚ ਭੇਜਿਆ ਗਿਆ ਇਹਨੂੰ, ਵੀ ਜਦੋਂ ਵੀ ਕੋਈ ਰਿਪਲਾਈ ਆਊਗਾ ਉਦੋਂ ਬਾਅਦ ਅਸੀਂ ਤੈਨੂੰ ਦੱਸਾਂਗੇ ਵੀ ਕੀ ਕਰਨਾ, ਲਾਇਸੈਂਸ ਮਿਲੂਗਾ ਜਾਂ ਨਹੀਂ ਮਿਲਦਾ, ਜਾਂ ਕਿੰਨਾ ਜੁਰਮਾਨਾ ਹੋਊਗਾ, ਕਿੰਨੇ ਚਿਰ ਵਾਸਤੇ ਇਹ ਬੈਨ ਰਹੂਗਾ, ਤੈਨੂੰ ਲਾਇਸੈਂਸ ਦੁਬਾਰਾ ਮਿਲੂਗਾ ਜਾਂ ਨਹੀਂ ਮਿਲੂਗਾ, ਜਾਂ ਐਮਪੀਯੂ ਕਰਨਾ ਪਊਗਾ। ਜਿਹੜੇ ਜਰਮਨ 'ਚ ਰਹਿ ਰਹੇ ਨੇ ਉਹਨਾਂ ਨੂੰ ਪਤਾ ਹੀ ਆ ਵੀ ਐਮਪੀਯੂ ਕਿਉਂ ਹੁੰਦਾ ਤੇ ਕੀ ਇਹਦਾ ਅੱਗੇ ਹੋਣਾ ਕੀ ਨਹੀਂ ਹੋਣਾ, ਉਹ ਆਪਾਂ ਨੂੰ ਬਾਅਦ 'ਚ ਪਤਾ ਲੱਗੂਗਾ ਜਦੋਂ ਕੋਈ ਚਿੱਠੀ ਭੇਜਣਗੇ ਉਹ। ਫਿਲਹਾਲ ਦੀ ਘੜੀ ਉਹ ਤੋਂ ਲਾਇਸੈਂਸ ਉਹਨਾਂ ਨੇ ਲੈ ਲਿਆ। ਸੋ ਜਿਹੜੇ ਮੇਰੇ ਭੈਣ ਭਰਾ ਕਈ ਵਾਰ ਪੰਪਾਂ 'ਚ ਆ ਜਾਂਦੇ ਨੇ, ਆਪਣਾ ਪੀਜ਼ੇ ਵਗੈਰਾ ਤੇ ਜਿਹੜੇ ਕੰਮ ਕਰਦੇ ਨੇ, ਖਾਸ ਕਰਕੇ ਮੇਰੇ ਭੈਣ ਭਰਾ, ਕਈ ਵਾਰ ਉਹ ਪੰਪ ਮਾਰ ਦਿੰਦੇ ਨੇ ਵੀ ਥੋੜੀ ਤੂੰ ਫੀਮ ਖਾ ਲਾ, ਕੁਛ ਨਹੀਂ ਹੁੰਦਾ ਹੈਗਾ, ਕੋਈ ਨਹੀਂ ਪੁੱਛਦਾ ਹੈਗਾ। ਉਹ ਹੁਣ ਅੱਗੇ ਨੂੰ ਥੋੜਾ ਜਿਹਾ ਧਿਆਨ ਰੱਖਣ ਤੇ ਆਪਣੀ ਸੇਫਟੀ 'ਚ ਹੀ ਸੇਫਟੀ ਆ। ਤੇ ਬਾਕੀ ਜੇ ਕੋਈ ਨਵੀਂ ਅਪਡੇਟ ਹੋਈ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਦੋਂ ਤੱਕ ਲਈ thank you, ਰੱਬ ਰਾਖਾ।